ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਮੋਗੇ ਜ਼ਿਲ੍ਹੇ ਦੇ ਮਾਣਮੱਤੇ ਨਗਰ ਪਿੰਡ ਬਲਾਸਪੁਰ ਦੇ ਵਿੱਚ। ਬਲਾਸਪੁਰ ਪਿੰਡ ਆ ਜਿਹੜਾ ਮੋਗੇ ਤੋਂ ਬਰਨਾਲਾ ਰੋਡ ਦੇ ਉੱਤੇ ਸਥਿਤ ਆ। ਉਸ ਘਰ ਦੇ ਵਿੱਚੋਂ ਵੀਡੀਓ ਬਣਾਉਣ ਲੱਗਾ, ਜਿਸ ਘਰ ਦੇ ਵਿੱਚੋਂ ਵੀਡੀਓ ਦਿਖਾਉਣਾ ਤੁਹਾਨੂੰ ਮੈਂ ਹਫਤੇ ਦੇ ਵਿੱਚ 2-3 ਕੱਟੀਆਂ ਝੋਟੀਆਂ ਤੇ ਫੋਕਸ ਆ ਬਾਈ ਹੁਣਾਂ ਦਾ। ਅੱਜ ਦੋ ਨੀਲੀ ਰਾਵੀ ਨਸਲ ਦੀਆਂ ਤੇ ਇੱਕ ਬੂਰੀ ਕੱਟੀ, ਤਿੰਨ ਜਾਨਵਰ ਹੋਣਗੇ ਟੋਟਲ। ਤਿੰਨਾਂ ਜਾਨਵਰਾਂ ਦੀ ਡਿਟੇਲ ਆਪਾਂ ਮਾਲਕ ਤੋਂ ਜਾਣਾਂਗੇ। ਮਿਲਦੇ ਆ ਬਾਈ ਨੂੰ, ਕਰਦੇ ਆ ਗੱਲਬਾਤ, ਸਾਰੀ ਜਾਣਕਾਰੀ ਲੈਂਦੇ ਆ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ।
ਕੀ ਹਾਲ ਚਾਲ ਹੈ ਜੀ?
ਬਹੁਤ ਹੀ ਵਧੀਆ।
ਸਿਹਤਾਂ, ਘਰ ਪਰਿਵਾਰ ਜੀ?
ਕਿਰਪਾ ਬਸ ਗੁਰੂ ਦੀ।
ਚਲੋ ਸ਼ੁਕਰ ਆ। ਅੱਛਾ ਬਾਈ, ਜਿਹੜੀ ਆ ਸਾਹਮਣੇ ਕੱਟੀ ਖੜੀ ਆ, ਇਹਦੀ ਕਿੰਨੀ ਉਮਰ ਆ?
ਹਾਂਜੀ, ਇਹ ਹੈਗੀ ਆ ਸਾਲ ਦੇ ਲਗਭਗ ਹੈ।
ਠੀਕ ਆ।
ਹਾਂਜੀ।
ਤੇ ਸੀਮਨ ਵਗੈਰਾ ਕੋਈ ਪਤਾ ਇਹਦਾ ਬਾਈ ਕਿ ਨਹੀਂ?
ਨਹੀਂ, ਇਹਦੇ ਬਾਰੇ ਨਹੀਂ ਆਪਾਂ ਕੁਝ ਕਹਿ ਕੇ ਦੇਣਾ।
ਠੀਕ ਆ ਬਾਈ, ਠੀਕ ਆ ਜੀ।
ਹਾਂ, ਤੇ ਊਂ ਜਿਹੜੇ ਭਰਾ ਨੇ ਝੋਲੀ ਝਾਲੀ ਚੰਗੀ ਆ, ਹਾਂ।
ਝੋਲੀ ਝਾਲੀ ਚੰਗੀ ਆ ਹਨਾ?
ਬਾਕੀ ਮਾਰਕਿੰਗ ਜਮਾ ਜਾਇਜ਼ ਜੀ ਆ, ਨਜਾਇਜ਼।
ਹੂੰ। ਅੱਛਾ, ਕੀ ਰੇਟ ਰਹੂਗਾ ਬਾਈ ਇਹਦਾ?
ਇਹ 16,000 ਦੀ ਦੇ ਦਾਂਗੇ।
16,000 ਦੀ ਦੇ ਦਿਆਂਗੇ, ਮਾਣ ਤਾਣ ਇਹਦੇ ਵਿੱਚੋਂ ਬਾਈ?
ਹਾਂ, ਮਾਨ ਤਾਨ ਕੋਈ ਗੱਲ।
ਠੀਕ ਆ ਬਾਈ। ਤੇ 2 ਨੰਬਰ ਤੇ ਜਿਹੜੀ ਕੱਟੀ ਬਾਈ?
ਉਹ ਵੀ ਇੰਨੀ ਕੁ ਉਮਰ ਹੋਈ ਉਹ ਆ, ਸਾਲ ਕੁ ਦੇ ਘੇਰੇ ਦੀ ਹੋਈ।
ਠੀਕ ਆ ਬਾਈ, ਉਹ ਕਿੰਨੇ ਦੀ ਦੇ ਦਿਆਂਗੇ ਵੀਰੇ?
ਉਹ 17,000 ਦੀ ਦੇ ਦਾਂਗੇ।
ਸੋ ਮਤਲਬ ਤੇ ਆਫਰ ਉਹੀ ਰਹੂਗੀ 100 ਕਿਲੋਮੀਟਰ ਵਾਲੀ?
100 ਕਿਲੋਮੀਟਰ, 50 ਕਿਲੋਮੀਟਰ ਵਾਲੀ ਕਰ ਦਾਂਗੇ ਅੱਜ, ਭਾਅ ਵੀ ਆਪਾਂ ਉਹੇ ਜਿਹੀ ਕਰਨੀ ਆ।
ਅੱਛਾ, ਅੱਜ 50 ਕਿਲੋਮੀਟਰ ਕਰ ਦਈਏ, 50 ਘਟਾ ਦਈਏ ਫਿਰ ਵੀ ਚੱਲ ਨੇੜੇ ਚਲੀਆਂ ਜਾਣਗੀਆਂ, ਉਵੇਂ ਦੂਰ ਹੀ ਉੱਠੀ ਜਾਂਦੀਆਂ ਹਨਾ।
ਹਾਂ, 50 ਕਿਲੋਮੀਟਰ। ਹਾਂ ਜੇ, ਹਾਂ ਹਾਂ, ਰੌਲਾ ਤਾਂ ਹੈ।
ਠੀਕ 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 ਆ ਬਾਈ।
ਹਾਂ
ਅੱਛਾ, ਤੇ ਜੇ ਕੋਈ ਤਿੰਨੇ ਲਊਗਾ ਫੇਰ ਆਪਿਆ ਘੇਰਾ ਵਾ?
ਹਾਂ, ਫੇਰ 50 ਕਿਲੋਮੀਟਰ ਦਾ ਘੇਰਾ ਵਾ।
ਠੀਕ ਆ। ਉਵੇਂ ਕੱਲੀ ਕੱਲੀ ਤੇ ਆਪਦਾ ਕਿਰਾਇਆ।
ਕੱਲੀ ਕੱਲੀ ਦਾ ਆਪਦਾ ਹੀ ਭਾੜਾ ਹੋਊਗਾ ਬਾਈ ਦਾ, ਹਨਾ।
ਠੀਕ ਆ ਬਾਈ, ਠੀਕ ਆ।
ਹਾਂ,
ਤੇ ਇਹ 16,000 ਰੁਪਿਆ ਤੇ ਇਹਦਾ 17,000, 33,000 ਆ ਨੀਲੀ ਰਾਵੀ ਦੇ ਜੋੜੇ ਦੀ ਕੀਮਤ ਹੋ ਗਈ ਹੈ।
ਉਹਦਾ 17,000। ਹਾਂ, ਜੋੜੇ ਦੀ ਕੀਮਤ ਹੋ ਗਈ।
ਅੱਛਾ, ਬੂਰੀ ਕੱਟੀ ਕਿੰਨੇ ਚਿਰ ਦੀ ਆ ਬਾਈ ਯਾਰ?
ਬੂਰੀ ਸਾਲ ਤੋਂ ਬਾਹਰ ਹੀ ਹੋਊ, ਖੈਰ 13 ਮਹੀਨਿਆਂ ਦੀ ਮੰਨ ਲੈ ਭਰਾ, ਕੋਈ ਸਾਲ ਦੀ ਮੰਨ ਲੈ, ਯਾਨੀ ਇਹਨਾਂ ਨਾਲੋਂ ਵੱਡੀ ਆ।
ਕੱਟੀ ਅੰਗਾ ਉਂਗਾ ਦੀ ਬੜੀ ਚੰਗੀ ਆ।
ਬਹੁਤ ਚੰਗੀ ਆ। ਹਾਂ, ਝੋਲੀ ਝਾਲੀ ਦੀ ਵੀ ਬਹੁਤ ਚੰਗੀ ਆ।
ਹਾਂ ਠੀਕ, ਕਰੀ ਬਾਈ ਪਿੱਛੋਂ ਪਿਓਰ ਬੂਰੀ ਆ ਗੁਲਾਬੀ ਚਮੜੀ ਦੇ ਵਿੱਚ।
ਹਾਂ ਹਾਂ,
ਅੱਛਾ, ਕਿੰਨੇ ਦੀ ਦੇ ਦਿਆਂਗੇ ਬਾਈ?
ਬੂਰੀ ਦੇ ਦਿਆਂਗੇ 19,000।
19,000 ਦੀ ਬੂਰੀ ਦੇ ਦਿਆਂਗੇ, ਮਾਣ ਤਾਨ ਹੋ ਜੂ ਇਹਦੇ ਵਿੱਚੋਂ ਬਾਈ?
ਹਾਂ ਹਾਂ, ਕਰ ਦਿਆਂ।
ਠੀਕ ਆ ਬਾਈ, ਠੀਕ ਆ। ਲੈ ਵੀ ਮਿੱਤਰੋ, ਬੂਰੀ ਕੱਟੀ 19,000 ਦੀ ਮਿਲ ਜੂਗੀ। ਆਹ ਵੇਖ ਲਓ ਝੋਲੀ ਝਾਲੀ ਬਾਈ ਵਾਕਿਆ ਹੀ। ਤੇ ਸਾਲੋਂ ਬਾਹਰ ਦੱਸਿਆ ਸੀ ਉਮਰ ਇਹਦੀ?
ਹਾਂ, ਸਾਲੋਂ ਬਾਹਰ ਆ, ਖੈਰ ਹੈਗੀ 12-13 ਮਹੀਨਿਆਂ ਦੀ ਮੰਨ ਕੇ ਚੱਲਿਓ ਬੰਦਾ, ਕਿਉਂਕਿ ਇਹ ਸਾਲ ਦੇ ਘੇਰੇ ਦੀਆਂ ਤੇ ਇਹ ਆ, ਉਹ ਇਹਨਾਂ ਨਾਲੋਂ ਵੱਡੂਗੀ ਆ।
ਠੀਕ। ਹਾਂ, ਉਹ 15 ਕੁ ਮਹੀਨਿਆਂ ਦੀ ਹੋਊਗੀ ਹਨਾ?
ਨਹੀਂ, 13 ਕੁ ਮਹੀਨਿਆਂ ਦੀ ਮੰਨ ਲਓ।
ਮਹੀਨਾ ਕੋਈ ਇੱਧਰ ਉੱਧਰ ਹੀ ਆ ਹਨਾ।
ਹਾਂ
ਹੂੰ ਹੂੰ ਝੋਲੀ ਵਾਕਿਆ ਹੀ ਕੱਟੀ ਦੀ ਬਹੁਤ ਟਿਕਾਣੇ ਦੀ ਆ ਯਾਰ ਹਨਾ।
ਹਾਂ ਹਾਂ ਹਾਂ
ਅੱਛਾ, ਇਹਦੀ 19,000 ਰੁਪਇਆ ਕੀਮਤ ਆ ਬੂਰੀ ਦੀ ਹੈ।
ਹਾਂ,
ਤੇ ਆਹ ਦੋਵਾਂ ਦੀ ਕੀਮਤ ਹੈਗੀ ਇਹਦੀ 17,000 ਤੇ ਇਹਦੀ 16,000, 33,000 ਜੋੜੇ ਦੀ ਹੋ ਗਈ।
33,000।
ਤੇ ਜੇ ਕੋਈ ਚਾਰ ਤਿੰਨੇ ਲੈਣ ਵਾਲਾ ਹੋਇਆ ਤੇ ਬਾਈ, ਹਾਂ, ਇਹ ਤਿੰਨ ਕੱਟੀਆਂ ਬਾਈ ਦੇ ਕੋਲੇ ਵਿਕਾਊ ਆ। ਤਿੰਨਾਂ ਦੇ ਬਾਰੇ ਡਿਟੇਲ ਲੈਤੀ ਆ, ਗੱਲਬਾਤ ਕਰਤੀ ਆ।
ਨੰਬਰ ਆਪਾਂ ਬਾਈ ਦਾ ਨੋਟ ਕਰ ਲੈਂਦੇ, 9851 56241, 9851 56241 ਤੇ ਕਰ ਲਿਓ ਮਿੱਤਰੋ ਬਾਈ ਨਾਲ ਗੱਲਬਾਤ।
56241।
ਤਿੰਨੇ ਕੱਟੀਆਂ ਫੋਰ ਸੇਲ ਪਿੰਡ ਬਲਾਸਪੁਰ ਦੇ ਵਿੱਚ, ਜ਼ਿਲ੍ਹੇ ਮੋਗੇ ਦੇ ਵਿੱਚ ਖੜੀਆਂ ਵਾ। ਸ਼ੁਕਰੀਆ, ਜਿਉਂਦੇ ਰਹੋ, ਧੰਨਵਾਦ।